ਵੈਸੇ ਹੀ ਤੰਜ ਕੋਈ ਕੱਸਣ ਵਾਲੀ ਗੱਲ।
ਮੈਂ ਤਾਂ ਉਹਦਾ ਰੱਖਿਆ ਹੋਇਆ ਤੇ
ਇਹ ਜਿਹੜਾ ਇਸ ਵੇਲੇ ਸਕੂਲ ਦੇ ਆਪਾਂ ਮੂਹਰੇ ਖੜੇ ਆ,
ਇੱਧਰ ਨੂੰ।
ਥੋੜਾ ਜਿਹਾ ਪਿੱਛੇ ਕਰ ਲਓ ਫੋਨ।
ਠੀਕ ਹੈ।
ਮੇਰੇ ਨਾਲ ਖੜੇ ਆ ਸੈਂਟਰਲ ਹਲਕੇ ਦੇ ਸਾਡੇ ਦੇ ਬੀਜੇਪੀ ਦੇ ਦੇਬੀ ਜੀ ਇੰਚਾਰਜ ਤੇ ਸਾਡੇ ਬੀਜੇਪੀ ਦੇ ਖਜ਼ਾਨਚੀ ਤੇ ਸਾਡੀ ਬੀਜੇਪੀ ਦੀ ਸਾਰੀ ਲੀਡਰਸ਼ਿਪ, ਜਿਹੜੇ ਸੀਨੀਅਰ ਬੰਦੇ ਆ, ਅਸੀਂ ਖੜੇ ਆ।
ਉਹ ਯਾਰ ਬਾਈ ਦਾ ਫੋਨ ਆ ਰਿਹਾ ਮੰਤਰੀ ਬਾਈ।
ਆ ਤੁਹਾਨੂੰ ਨੀਟੂ ਯਾਦ ਆ ਜਦੋਂ ਇੱਥੇ ਗੋਲਾ ਫੈਕਟਰੀ ਦੇ
ਆ ਬਿਲਕੁਲ।
ਹਾਂਜੀ ਰਵਨੀਤ
ਅੱਗ ਲੱਗੀ ਸੀ ਤੇ ਇਹ ਜਿਹੜਾ ਕਦਵਈ ਨਗਰ ਸਾਰਾ
ਕਿੱਥੇ ਨੂੰ ਆ?
ਯਾਰ ਵਿੱਚ ਆ ਰਿਹਾ ਫੋਨ, ਤਾਂ ਹੀ ਮੈਂ ਬਾਈ ਕੋਲੇ ਫੜਾਇਆ ਸੀ।
ਕਿਤੇ ਵੀ ਸਾਰਾ ਸੈਂਟਰਲ ਹਲਕਾ ਹੈ ਜਿਹੜਾ, ਉੱਥੇ ਕੋਈ ਸਕੂਲ ਲਈ ਜਗ੍ਹਾ ਨਹੀਂ ਸੀ। ਤੇ ਬਹੁਤ ਮਿਹਨਤ ਕਰਕੇ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਜਗ੍ਹਾ ਜਿਹੜੀ ਇੱਕ ਰੁਪਏ ਨੂੰ ਇੱਕ ਰੁਪਏ ਨੂੰ ਸਕੂਲ ਐਜੂਕੇਸ਼ਨ ਨੂੰ, ਜਿਹੜਾ ਐਜੂਕੇਸ਼ਨ ਮਹਿਕਮਾ, ਉਹਨੂੰ ਇਹ ਟ੍ਰਾਂਸਫਰ ਕੀਤੀ ਗਈ।
ਹੂੰ
ਤੇ ਟ੍ਰਾਂਸਫਰ ਕਰਨ ਤੋਂ ਬਾਅਦ ਅੱਠ ਕਰੋੜ ਸਾਢੇ ਅੱਠ ਕਰੋੜ ਰੁਪਈਆ ਇਹਦਾ ਲਿਆ ਗਿਆ ਵੀ ਇਸ ਯਾਰ ਬੱਚੇ ਸਾਡੇ ਜਾਣਗੇ ਕਿੱਥੇ?
ਹੂੰ
ਸੈਂਟਰਲ ਹਲਕਾ ਸਭ ਤੋਂ ਜਿਹੜਾ ਧੁਰਾ ਏ ਲੁਧਿਆਣੇ ਦਾ, ਇਹ ਬੱਚੇ ਪੜ੍ਹਨ ਜਾਣਗੇ ਕਿੱਥੋਂ?
ਹੂੰ
ਤੇ ਇਹ ਏਡੀ ਬੜੀ ਇਮਾਰਤ, ਜ਼ਮੀਨ ਇੱਕ ਰੁਪਏ 'ਚ ਤੇ ਬਾਕੀ ਆ ਅੱਠ ਸਾਢੇ ਅੱਠ ਕਰੋੜ ਰੁਪਏ ਤੇ ਉੱਤੇ ਲਾਇਆ। ਮੈਂ ਹਰ ਸਾਲ ਆਉਣਾ, ਸਾਡੀ ਟੀਮ ਸਾਰੇ ਹਰ ਸਾਲ ਆਉਂਦੀ ਆ ਵੀ ਭਾਈ ਦੋ ਹੀ ਦੋ ਹੀ ਗੱਲਾਂ ਕਹਿੰਦੇ ਆ ਨਾ ਆਮ ਆਦਮੀ ਪਾਰਟੀ ਦੀ ਸਰਕਾਰ, ਵਿੱਦਿਆ, ਪੜ੍ਹਾਈ ਤੇ ਇੱਕ ਆ ਜਿਹੜੇ ਕੀ ਖੋਲੇ ਹੋਏ ਆ ਇਹਨਾਂ ਨੇ ਉਹ ਡੱਬੇ ਜੇ, ਮਹੱਲਾ ਕਲੀਨਿਕ
ਹੈਲਥ ਡਿਪਾਰਟਮੈਂਟ ਮੱਲਾ ਕਲੀਨਿਕ
ਹੂੰ
ਕੀ ਕਹਿੰਦੇ ਆ ਉਹਨੂੰ। ਤੇ ਉਹਦੀ ਹਾਲਾਤ ਤੁਸੀਂ ਦੇਖ ਲਓ। ਇਹ ਸੈਂਟਰਲ ਹਲਕੇ 'ਚ ਦੋ ਸਕੂਲ ਨੇ, ਇੱਕ 'ਚ ਤੁਸੀਂ ਦੂਜੀ ਜਗ੍ਹਾ ਕੀ ਨਾਂ ਉਹਦਾ
ਹੂੰ
ਮਿਲਰਗੰਜ।
ਮਿਲਰਗੰਜ ਵਾਲਾ, ਉਹਦੇ ਉਹਦਾ ਵੀ ਇਹੀ ਹਾਲਾਤ ਆ। ਇਸੇ ਤਰੀਕੇ ਨਾਲ ਚਾਰ ਚਾਰ ਸਾਲ ਹੋ ਗਏ ਇੱਥੇ ਮਿਸਤਰੀ ਲੱਗਿਆਂ ਨੂੰ, ਪਤਾ ਨਹੀਂ ਕਿੰਨਾ ਕਿ ਇਹਦੇ ਟੈਂਡਰ ਦੁਬਾਰਾ ਦੁਬਾਰਾ ਕਰਕੇ ਕਿੰਨੀਆਂ ਕਿ ਇਹਦੀਆਂ ਕਿੰਨੀ ਵਾਰ ਇਹ 'ਚ ਤਾਰਾਂ ਪਾ ਲੀਆਂ, ਕਿੰਨੀ ਵਾਰ ਇਹਨਾਂ ਦੀਆਂ ਟਾਈਲਾਂ ਪੱਟ ਕੇ ਦੁਬਾਰਾ ਲਾਤੀਆਂ, ਕਿੰਨੀ ਵਾਰ ਇਹਨਾਂ ਦੇ ਪੱਖੇ ਲੱਗ ਕੇ ਪੱਖੇ ਲਹਿ ਗਏ, ਲਾਈਟਾਂ ਲੱਗ ਕੇ ਲਾਈਟਾਂ ਲਹਿ ਗਈਆਂ। ਕੌਣ ਇਹ ਕਰ ਰਿਹਾ? ਤੇ ਮੈਂ ਅੱਜ ਬੀਜੇਪੀ ਵਾਲਿਆਂ ਨੂੰ ਬੇਨਤੀ ਕੀਤੀ ਆ, ਸਾਡੀ ਲੀਡਰਸ਼ਿਪ ਨੂੰ, ਵੀ ਉਰੇ ਰੋਜ਼ ਨਵੇਂ ਸਾਲ ਤੋਂ ਬਾਅਦ ਰੋਜ਼ ਪੰਜ ਬੰਦੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਹੋਣ ਜਿਨ੍ਹਾਂ ਦੇ ਬੱਚਿਆਂ ਨੇ ਪੜ੍ਹਨਾ, ਚਾਹੇ ਸਾਡੇ ਬੀਜੇਪੀ ਦੇ ਮੰਡਲ ਪ੍ਰਧਾਨ ਤੱਕ, ਇਹ ਆਪਣੇ ਆਪ ਦੇਖਣਗੇ, ਰੋਜ਼ ਪੰਜ ਬੰਦੇ ਉਰੇ ਆ ਕੇ ਉਰੇ ਆ ਕੇ ਇਹਨਾਂ ਨੂੰ ਯਾਦ ਕਰਾਉਣ, ਰੋਜ਼ ਮੀਡੀਆ 'ਚ ਇਹ ਫੋਟੋਆਂ ਪਾਉਣ, ਰੋਜ਼ ਇਹ ਚੀਜ਼ ਇਹਨਾਂ ਦੇ ਸਰਕਾਰ ਵਾਲਿਆਂ ਨੂੰ ਰੋਜ਼ ਇਹਨਾਂ ਦੇ ਸੁੱਤੇ ਉੱਠਣ ਤੋਂ ਬਾਅਦ ਜਦੀ ਇਹਨਾਂ ਨੂੰ ਯਾਦ ਆਵੇ, ਪੰਜ ਬੰਦੇ ਉਰੇ ਆ ਕੇ ਇਹ ਡਿਊਟੀ ਬੀਜੇਪੀ ਨਿਭਾਏਗੀ।
ਹੂੰ ਹੂੰ
ਕਿਉਂਕਿ ਕਿੰਨਾ ਚਿਰ ਕਿੰਨਾ ਚਿਰ ਉਡੀਕੀ ਜਾਈਏ? ਅੱਜ ਦਸੰਬਰ ਖਤਮ ਹੋਣ ਲੱਗਿਆ ਏ, ਅਗਲੇ ਦਸੰਬਰ 'ਚ ਇਲੈਕਸ਼ਨ ਦਾ ਕੋਡ ਲੱਗ ਜਾਣਾ। ਤੇ ਅੱਜ ਮਹੀਨੇ ਕੁੱਲ ਆਮ ਆਦਮੀ ਸਰਕਾਰ ਦੇ ਮਹੀਨੇ ਰਹਿ ਗਏ ਗਿਆਰਾਂ, ਗਿਆਰਾਂ ਮਹੀਨੇ ਰਹਿ ਗਏ ਇਲੈਕਸ਼ਨ ਕੋਡ ਲੱਗਣ ਨੂੰ। ਉਦੋਂ ਪਹਿਲਾਂ ਵੀ ਛੇ ਮਹੀਨੇ ਕੰਮ ਰੁਕ ਜਾਂਦੇ ਆ। ਤੇ ਅੱਜ ਤੁਸੀਂ ਹਾਲਾਤ ਦੇਖ ਲਓ। ਮੈਂ ਜਦੋਂ ਅਸੀਂ ਪਿਛਲੀ ਵਾਰ ਆਏ, ਪਿਛਲੇ ਪਿਛਲੀ ਵਾਰ ਇੱਥੇ ਧੱਕੇ ਨਾਲ ਜੇ ਅੱਜ ਵੀ ਪਹਿਲਾਂ ਪਤਾ ਲੱਗ ਜਾਂਦਾ ਤਾਂ ਐਂ ਕਰਦੇ। ਉੱਥੇ ਇੱਥੇ ਦਰਖਤ ਸੀ, ਅੱਜ ਤਾਂ ਉਹ ਵੀ ਹੈ ਨਹੀਂ ਕਿ ਉਰੇ ਐਡਮਿਸ਼ਨਾਂ ਕਰਨ ਲੱਗ ਗਏ, ਉਹ ਜਾਲੀ ਐਡਮਿਸ਼ਨਾਂ ਕਰਤੀਆਂ। ਮੇਰਾ ਕਹਿਣ ਦਾ ਮਤਲਬ ਇਹ ਆ, ਇਹ 'ਚ ਕੋਈ ਸਿਆਸਤ ਨਹੀਂ। ਮੈਂ ਤਾਂ ਇੱਕ ਸਾਲ ਬਾਅਦ ਦੁਬਾਰਾ, ਇਹ ਨਹੀਂ ਵੀ ਰੋਜ਼ ਆ ਕੇ ਉਰੇ ਕਰੀਦਾ, ਇੱਕ ਸਾਲ ਬਾਅਦ ਜਦੋਂ ਦੇਖੀਦਾ ਆ ਕੇ ਯਾਰ ਫਿਰ ਉਹੀ ਹਾਲ। ਅੱਜ ਬਿਲਡਿੰਗ ਦੁਬਾਰਾ ਟੁੱਟ ਗਈ, ਢਹਿ ਗਈ, ਇਹਦਾ ਹਾਲਾਤ ਦੇਖੋ ਦੁਬਾਰਾ ਵੀ। ਇਹਦੇ ਵਿੱਚ ਜਦੋਂ ਕੱਲ ਨੂੰ, ਕਿਉਂਕਿ ਇੱਥੇ ਜਦੋਂ ਇਹ ਦਰਵਾਜ਼ੇ ਖੁੱਲੇ ਪਏ ਆ, ਕੋਈ ਇਹਦੀ ਮੁਰੰਮਤ ਨਹੀਂ ਹੋਈ। ਹੁਣ ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹ ਤੇ ਕਿੰਨਾ ਪੈਸਾ ਹੋਰ ਲੱਗੂਗਾ ਜਦੋਂ ਇਹਨੂੰ ਫਿਰ।
ਹੂੰ
ਮੈਂ ਡਿਪਟੀ ਕਲੈਕਸ਼ਨ ਮਿਨਿਸਟਰ ਨੇ, ਮੈਂ ਪਿਛਲੀ ਵਾਰ ਵੀ ਉਹਨਾਂ ਨੂੰ ਕੀਤੀ ਸੀ ਵੀ ਬੈਂਸ ਸਾਹਿਬ ਉਰੇ ਆਓ।
ਹੂੰ
ਮੈਂ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਕਹਿਣਾ ਵੀ ਕਾਰਨ ਕੀ ਹੈ ਨਾ, ਲੱਭੋ ਤਾਂ ਸਹੀ ਵੀ ਕਾਰਨ ਕੀ ਹੈ, ਇਹ ਐ ਕਿਉਂ ਪਿਆ ਸਕੂਲ। ਇਹਦੇ ਵਿੱਚ ਤੁਹਾਡੇ ਕੋਲ ਟੀਚਰ ਨਹੀਂ ਗੇ, ਤੁਹਾਡੇ ਕੋਲ ਸਟਾਫ ਨਹੀਂ ਗਾ, ਤੁਹਾਡੇ ਕੋਲ ਲੈਬ ਦੇ ਲਈ ਜਿਹੜੇ ਉਹ ਸਹੂਲਤ ਨਹੀਂ ਗੀ, ਤੁਹਾਡੇ ਕੋਲ ਪ੍ਰਿੰਸੀਪਲ ਨਹੀਂ ਗੇ, ਕੀ ਨੇ ਦੱਸੋ ਤਾਂ ਸਹੀ ਕਿਉਂ ਇਹ ਗੱਲ ਦੋਨੋਂ ਸਕੂਲਾਂ ਦੀ ਇਹ ਹੋ ਰਹੀ ਹੈ।
ਹੂੰ
ਉਦੋਂ ਬਾਅਦ ਮੈਂ ਦੂਜੀ ਗੱਲ ਕਰਨਾ ਚਾਹੁੰਦਾ, ਵੱਡੀ ਗੱਲ ਜਿਹੜੀ ਅਸੀਂ ਇਸੇ ਤਰੀਕੇ ਨਾਲ ਜਦੋਂ ਮੈਂ ਐਮਪੀ ਸੀ ਉਦੋਂ ਪਹਿਲਾਂ ਸਾਢੇ ਛੇ ਸੌ ਕਰੋੜ ਰੁਪਈਆ ਬੁੱਢੇ ਦਰਿਆ ਦਾ ਨਹਾਉਣ ਨੂੰ ਬਣਾਉਣ ਨੂੰ ਦਿੱਤਾ ਸੀ। ਅੱਜ ਉੱਥੇ ਸੰਤ ਸੀਚੇਵਾਲ ਵੀ ਆ ਕੇ ਉਹਨਾਂ ਨੇ ਵੀ ਜ਼ੋਰ ਲਾ ਰਹੇ ਆ, ਪਰ ਇਹ ਸਿੱਧੇ ਨਹੀਂ ਹੋਏ।
ਹੂੰ
ਹਾਊਸ ਦੇ ਵਿੱਚ ਮੈਂ ਸੁਣਿਆ ਤੁਹਾਡੇ ਮੀਡੀਆ ਰਾਹੀਂ, ਹਾਊਸ ਦੇ ਵਿੱਚ ਮੈਂ ਸੁਣਿਆ ਬੋਲਦੇ ਹੋਏ ਜਦੋਂ ਕਾਉਂਸਲਰ ਤੇ ਐਮਐਲਏ ਆਪਸ ਵਿੱਚ ਬਹਿਸ ਬਸਈਆ ਚੱਲ ਰਿਹਾ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਬਹੁਤ ਵੱਡਾ ਜਿਹੜਾ ਇੱਥੇ ਪਾਣੀ ਰੁਕਦਾ ਏ, ਗੰਦਾ ਪਾਣੀ ਜਾਂਦਾ ਏ, ਉਹਦੇ ਵਿੱਚ ਬਹੁਤ ਵੱਡੇ ਲੀਡਰ ਨੇ ਜਿਨ੍ਹਾਂ ਦੇ ਕਰਕੇ ਬਿਲਡਿੰਗਾਂ ਨੇ, ਪੰਪ ਨੇ, ਫੈਕਟਰੀਆਂ ਨੇ, ਕੀ ਨੇ ਰੱਬ ਜਾਣਦਾ, ਘਰ ਨੇ, ਵੀ ਜਿਨ੍ਹਾਂ ਕਰਕੇ ਉਹ ਸਫਾਈ ਜਾਂ ਪਾਣੀ ਨਹੀਂ ਜਾਂਦਾ। ਹੁਣ ਮੈਨੂੰ ਇਹ ਦੱਸੋ, ਬੀਜੇਪੀ ਵਾਲੇ ਤਾਂ ਅਸੀਂ ਉਰੇ ਖੜੇ ਹਾਂ, ਇਹ ਇਲੈਕਸ਼ਨ ਲੜਦੇ ਐਮਐਲਏ ਦੀ ਬੀਜੇਪੀ ਦੇ ਇਸ ਸੈਂਟਰਲ ਹਲਕੇ ਚੋਂ, ਮੈਂ ਐਮਪੀ ਦੀ ਲੜਿਆ, ਤੇ ਦੂਜੇ ਪਾਸੇ ਐਮਐਲਏ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਆ, ਐਮਪੀ ਨੇ ਜਿਹੜੇ ਉਹ ਕਾਂਗਰਸ ਦੇ ਆ, ਫਿਰ ਇਹ ਰਲੇ ਹੋਏ ਨੇ, ਇੰਡੀ ਅਲਾਇੰਸ ਇਹ ਚੱਲ ਰਿਹਾ ਵੀ ਨਹੀਂ। ਸਪਸ਼ਟ ਕਰੋ, ਆਮ ਆਦਮੀ ਪਾਰਟੀ ਦੀ ਸਰਕਾਰ ਆ ਵੀ ਉਹ ਕਿਹਨਾਂ ਨਾਲ ਰਲੇ ਹੋਏ ਆ, ਕੀ ਨਿਕਲਦੇ ਆ, ਉਹ ਕਿਹੜੇ ਲੀਡਰ ਨੇ? ਨਹੀਂ ਫਿਰ ਸਾਨੂੰ ਦੱਸੋ, ਅਸੀਂ ਇਹ ਬੀੜਾ ਚੱਕਦੇ ਜੇ ਤੁਹਾਡੇ ਤੋਂ ਨਹੀਂ ਹੋ ਰਿਹਾ ਕੰਮ। ਨਹੀਂ ਤੁਸੀਂ ਕਾਂਗਰਸ ਤੇ ਆਮ ਆਦਮੀ ਵਾਲੇ ਰਲ ਕੇ ਸ਼ਹਿਰ ਨੂੰ ਲੁੱਟ ਰਹੇ ਹੋ, ਸ਼ਹਿਰ ਨੂੰ ਖਰਾਬ ਕਰ ਰਹੇ ਹੋ। ਤੁਸੀਂ ਨਾਂ ਨਹੀਂ ਲਏ, ਨਾਂ ਲਕੋਲੇ, ਇਹ ਕਹਿਤਾ ਵੀ ਲੀਡਰ ਨੇ, ਇਹਦਾ ਮਤਲਬ ਅੰਡਰਸਟੈਂਡਿੰਗ ਕਾਂਗਰਸ ਵਾਲਿਆਂ ਤੇ ਆਮ ਆਦਮੀ ਦੀ। ਉਦੋਂ ਬਾਅਦ ਅੱਜ ਇੱਕ ਵੀ ਇੰਡਸਟਰੀ ਕੋਈ ਵੀ ਕਿਸੇ ਨੂੰ ਵੀ ਕੋਈ ਕੈਮੀਕਲ ਜਾ ਰਹੇ ਆ, ਜਿਹੜੇ ਬਾਇਓਗੈਸ ਪਲਾਂਟ ਲਾਉਣੇ ਸੀ ਉਹ ਨਹੀਂ ਲੱਗੇ ਸਰਕਾਰ ਤੋਂ, ਜਿਹੜੇ ਡੇਅਰੀਆਂ ਰੋਕਣ ਨੂੰ, ਜਿਹੜਾ ਆਪ ਆਪ ਇੱਥੇ ਜਿਹਦਾ ਮੇਨ ਰੌਲਾ ਸੀ ਸੈਂਟਰਲ ਹਲਕੇ 'ਚ, ਜਿੱਥੇ ਪੰਪ ਲਾਉਣਾ ਜੀ ਇਹਨਾਂ ਨੇ, ਉਹ ਢੋਕਾ ਮੱਲੇ, ਉਹ ਉਸੇ ਦਾ ਉਸੇ ਉਸੇ ਦਾ ਉਸੇ ਤਰੀਕੇ ਨਾਲ ਰੌਲਾ ਚੱਲ ਰਿਹਾ, ਅੱਜ ਤੱਕ ਉਹ ਹੱਲ ਨਹੀਂ ਹੋਇਆ। ਫਿਰ ਕੀਤਾ ਕੀ? ਇੰਨਾ ਜਿਹੜਾ ਸਾਢੇ ਛੇ ਸੌ ਕਰੋੜ ਤੁਹਾਡੇ ਆਇਆ ਸੀ, ਹੋਰ ਵੀ ਅਸੀਂ ਸਮਾਰਟ ਸਿਟੀ ਚੋਂ ਦਿੱਤਾ ਸੀ, ਉਹ ਸਾਰਾ ਪੈਸਾ ਕਿੱਥੇ ਆ, ਕਿੱਥੇ ਖਾ ਗਏ ਤੁਸੀਂ, ਇਹ ਤਾਂ ਦੱਸੋ ਕਿਹੜੇ ਅਫਸਰ ਉਹ ਖਾ ਗਏ? ਇਸ ਕਰਕੇ ਸਭ ਤੋਂ ਵੱਡਾ ਜਿਹੜਾ ਕੰਮ ਸੀ ਉਹ ਤਾਂ ਬਾਬਾ ਜੀ ਨੇ ਕੀਤੀ ਹੈ ਦਿਖਾਤੀ, ਪਰ ਜਿਹੜਾ ਅੱਗੇ ਇੱਥੋਂ ਜਿਹੜਾ ਸਾਰਾ ਜ਼ਹਿਰ ਆ, ਜਿਹੜੀ ਜਿੱਥੋਂ ਕੈਂਸਰ ਹੋ ਰਿਹਾ, ਬਿਮਾਰੀਆਂ ਹੋ ਰਹੀਆਂ ਜਿੱਥੋਂ, ਉਹਦਾ ਕੀ ਕੀਤਾ? ਅੱਜ ਚਾਰ ਸਾਲ ਤੋਂ ਉੱਤੇ ਮੈਂ ਤੁਹਾਨੂੰ ਕਹਿ ਰਿਹਾ ਸਮਾਂ ਹੋ ਗਿਆ। ਉਦੋਂ ਬਾਅਦ ਜਿਹੜਾ ਉੱਥੇ ਕਾਰਕਸ ਪਲਾਂਟ ਸੀ ਜਿਹੜਾ ਮੈਂ ਬੰਦ ਕਰਾਇਆ ਸੀ, ਮੇਰੇ ਤੇ ਪਰਚੇ ਵੀ ਉਹਦੇ ਹੋਏ ਹੋਏ ਆ, ਉਹ ਕਾਰਕਸ ਪਲਾਂਟ ਕਿੱਥੇ ਲਾਇਆ ਤੁਸੀਂ? ਜਿਹੜਾ ਹੱਡਾ ਰੋੜੀ ਜਿਹਨੂੰ ਕਹਿੰਦੇ ਆ, ਸ਼ਹਿਰ ਦਾ ਕਿੱਥੇ ਜਾ ਰਹੇ ਆ? ਉਦੋਂ ਬਾਅਦ ਜਿਹੜਾ ਹਰ ਜਗ੍ਹਾ ਜਿਹੜਾ ਮੀਟ ਵਿਕ ਰਿਹਾ, ਚਿਕਨ ਵਿਕ ਰਿਹਾ, ਜਿਹੜਾ ਪਲਾਂਟ ਆ ਬਹੁਤ ਵੱਡਾ ਸਲਾਟਰ ਹਾਊਸ, ਅੱਜ ਕੋਈ ਉਹ ਸਲਾਟਰ ਹਾਊਸ ਦੀ ਮੋਹਰ ਲਗਵਾਉਂਦਾ ਏ? ਕੀ ਉਹ ਚੱਲ ਸਕਿਆ? ਉਹਦੇ ਪੈਸੇ ਕੌਣ ਖਾ ਰਿਹਾ? ਅੱਜ ਰੋਜ਼ ਗਾਰਡਨ ਦੀ ਗੱਲ ਕਰੋ, ਉਹਦੇ ਵਿੱਚ ਕਹਿ ਰਹੇ ਆ ਜੀ ਕਿੰਨੇ ਕਰੋੜ ਰੁਪਈਆ ਸੀ ਜਿਹੜਾ ਖਰਚ ਕਰਨਾ, ਉਹ ਕਿੱਥੇ ਲੁੱਟਣਾ ਜੀ, ਕਿੱਥੇ ਖਾਣਾ ਜੀ ਉਹ ਪੈਸਾ, ਕਿਹੜਾ ਪੈਸਾ ਉੱਥੇ ਕਿਸ ਲਈ ਲੱਗਣਾ ਦੱਸੋ। ਤੇ ਪਹਿਲੀ ਵਾਰ ਇੱਕ ਗੱਲ ਹੋਰ ਦੇਖੀ ਆ ਮੈਂ, ਹਾਊਸ ਚੱਲਦਾ ਮੈਂ ਦੇਖਿਆ ਬੜਾ, ਇਹ ਵੀ ਹਾਊਸ ਆ ਜਿਵੇਂ ਪਾਰਲੀਮੈਂਟ ਆ, ਵਿਧਾਨ ਸਭਾ ਏ, ਪਹਿਲੀ ਵਾਰ ਦੇਖਿਆ ਨਹੀਂ ਕਾਉਂਸਲਰ ਤੇ ਮੇਅਰ ਹਾਊਸ ਚਲਾਉਂਦੇ ਦੇਖੇ ਆ। ਮੇਅਰ ਦਾ ਆਪਣਾ ਆਦਾਨ ਪ੍ਰਦਾਨ ਹੁੰਦਾ ਏ ਕਿਉਂਕਿ ਮੇਅਰ ਮਾਲਕ ਹੁੰਦਾ ਏ, ਪਰ ਉੱਥੇ ਦੇਖਿਆ ਪਹਿਲੀ ਵਾਰ ਇਹ ਦੇਖਿਆ ਵੀ ਮੇਅਰ ਸਾਡੇ ਸਤਿਕਾਰਯੋਗ ਜਿਹਨਾਂ ਸ਼ਹਿਰ ਦੇ ਬਣਾਏ ਆ, ਉਹਨਾਂ ਨੂੰ ਤਾਂ ਕੋਈ ਬੋਲਣ ਹੀ ਨਹੀਂ ਦਿੰਦਾ। ਉੱਥੇ ਵੀ ਜਿਹੜੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਉਹ ਆਪਣੀਆਂ ਕੁਰਸੀਆਂ ਲੈ ਕੇ ਸਟੇਜ ਤੇ ਬੈਠੇ ਆ, ਕਿਸੇ ਵੀ ਚਾਹੇ ਉਹ ਸੱਤਾ ਦੇ ਕਾਉਂਸਲਰ ਨੇ ਚਾਹੇ ਉਹ ਆਪੋਜੀਸ਼ਨ ਦੇ ਕਾਉਂਸਲਰ ਨੇ, ਮੈਂ ਦੇਖਿਆ ਕਾਉਂਸਲਰ ਚਾਹੇ ਕੋਈ, ਉਹਨਾਂ ਦਾ ਹੈੱਡ ਮੇਅਰ ਹੁੰਦਾ ਹੈ। ਕਿਉਂਕਿ ਅੱਜ ਕੀ ਹੋ ਰਿਹਾ, ਕਿਸੇ ਕਾਉਂਸਲਰ ਦਾ ਜਿਹੜਾ ਵੀ ਉਹ ਆਪਣਾ ਫਾਈਲ ਪਾਸ ਕਰਾਉਣ ਲੈ ਕੇ ਜਾਂਦਾ ਆ, ਖੜੇ ਆ ਕਿੰਨੀ ਕਿੰਨੀ ਵਾਰ ਦੇ ਪੁਰਾਣੇ ਕਾਉਂਸਲਰ ਹੋਰ ਖੜੇ ਆ, ਹਰੇਕ ਫਾਈਲ ਆ ਜਿਹੜੀ ਉਹ ਮੇਅਰ ਫਾਈਲ ਪਾਸ ਕਰਦਾ ਏ, ਚਾਹੇ ਉਹ ਆਪੋਜੀਸ਼ਨ ਦਾ ਹੋਵੇ ਚਾਹੇ ਉਹ ਸਰਕਾਰ ਦਾ ਹੋਵੇ। ਅੱਜ ਕਿਸੇ ਕਾਉਂਸਲਰ ਦੀ ਕੋਈ ਗੱਲ ਨਹੀਂ ਗੀ, ਸਿੱਧੀ ਫਾਈਲ ਜੇਬ 'ਚ ਪਾ ਕੇ ਉਹ ਐਮਐਲਏ ਕੋਲ ਜਾਂਦਾ ਏ, ਚਾਹੇ ਉਹ ਆਪੋਜੀਸ਼ਨ ਦਾ ਕੋਈ ਹੈ, ਐਮਐਲਏ ਤੋਂ ਬਗੈਰ ਕੋਈ ਫਾਈਲ ਆ ਜਿਹੜੀ ਉਹ ਕੰਮ ਡਿਵੈਲਪਮੈਂਟ ਦੀ ਪਾਸ ਨਹੀਂ ਹੁੰਦੀ। ਤੁਸੀਂ ਇਹ ਅੰਦਾਜ਼ਾ ਲਾ ਲਓ ਕੀ ਮੇਅਰ ਸਾਹਿਬ ਕਰ ਰਹੇ ਆ, ਡਿਪਟੀ ਮੇਅਰ ਕਰ ਰਹੇ ਆ, ਸੀਨੀਅਰ ਮੇਅਰ ਕਰ ਰਹੇ ਆ। ਇਹ ਸਥਿਤੀ ਇਹ ਕੋਈ ਚੰਗੀ ਨਹੀਂ ਗੀ। ਮੈਂ ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹ ਸਿਸਟਮ ਬਣੇ ਹੋਏ ਨੇ ਜਿਹੜੇ, ਇਸ ਨੂੰ ਨਾ ਤੋੜਨ ਦਿਓ, ਨਾ ਇਹਦੀ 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 ਮਿਆਰ ਨਾ ਸਿੱਟੋ ਥੱਲੇ। ਤੇ ਉਦੋਂ ਬਾਅਦ ਬਹੁਤ ਵੱਡੀ ਗਿਣਤੀ 'ਚ ਬੰਦੇ ਭਰਤੀ ਹੋਏ ਨੇ ਸਫਾਈ ਕਰਮਚਾਰੀ ਇਹ ਹਲਕਿਆਂ ਦੇ ਵਿੱਚ, ਚਾਹੇ ਸੈਂਟਰਲ ਹੋਵੇ, ਨਾਰਥ, ਜਿਹੜੇ ਭਰਤੀ ਹੋਏ ਨੇ ਉਹ ਕੋਈ ਵੀ ਕੰਮ ਤੇ ਨਹੀਂ ਆਉਂਦਾ।
ਇੱਕ ਸੌ ਇਕਹੱਤਰ ਦਾ ਸੈਂਟਰ ਹਲਕੇ ਦੇ ਨੇ, ਜਿਨ੍ਹਾਂ ਚੋਂ ਚਾਲੀ ਆਉਂਦੇ ਨੇ।
ਕਿਸ ਦੇਖੋ, ਕੋਈ ਨਹੀਂ ਆ ਰਿਹਾ, ਸਿਰਫ ਉਹਨਾਂ ਦੇ ਖਾਤਿਆਂ 'ਚ ਤਨਖਾਹਾਂ ਪੈ ਰਹੀਆਂ, ਕੋਈ ਉਹ ਹਾਜ਼ਰੀ ਲਾਉਣ ਨਹੀਂ ਆਉਂਦਾ, ਕਿਉਂਕਿ ਉਹ ਐਸੇ ਬੰਦੇ ਭਰਤੀ ਕੀਤੇ ਆ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ, ਇਹਨਾਂ ਦੇ ਦਫ਼ਤਰਾਂ 'ਚ ਰਹਿੰਦੇ ਆ, ਜਿਹੜੇ ਸ਼ਰਮ ਮੰਨਦੇ ਆ ਵੀ ਜੇ ਅਸੀਂ ਝਾੜੂ ਲਾਵਾਂਗੇ, ਇਹ ਝਾੜੂ ਸਰਕਾਰ ਆ, ਪਰ ਬੰਦੇ ਇਹੋ ਜਿਹੇ ਇਹਨਾਂ ਨੇ ਭਰਤੀ ਕੀਤੇ ਆ ਜਿਹੜੇ ਸ਼ਰਮ ਮੰਨਦੇ ਆ ਵੀ ਝਾੜੂ ਕੌਣ ਲਾਊਗਾ, ਪੋਚਾ ਕੌਣ ਲਾਊਗਾ, ਸੀਵਰੇਜ ਕੌਣ ਸਾਫ਼ ਕਰੂਗਾ।
ਕੋਈ ਨਹੀਂ ਆਉਂਦੇ, ਨਹੀਂ ਆ ਰਹੇ। ਬਿਲਕੁਲ।
ਇਹੋ ਜਿਹੇ ਬੰਦਿਆਂ ਦੀ ਗਿਣਤੀ ਆ। ਨਹੀਂ ਉਹਨਾਂ ਦੀਆਂ ਲਿਸਟਾਂ ਤੁਹਾਡੇ ਮੂਹਰੇ ਆਉਣ ਵਾਲੇ ਦਿਨਾਂ 'ਚ ਉਹ ਲਿਸਟਾਂ ਕੱਢਣਗੇ ਸਾਡੇ ਹਲਕਾ ਇੰਚਾਰਜ, ਸਾਡੀ ਪਾਰਟੀ, ਸਾਰਿਆਂ ਦੇ ਨਾਂ ਦੱਸਾਂਗੇ ਵੀ ਕਿਹੜੇ ਕਿਹੜੇ ਬੰਦੇ ਭਰਤੀ ਨੇ, ਤੇ ਉਹ ਕਦੇ ਵੀ ਆਪਣਾ ਮੇਟ ਆ ਜਿਹੜਾ ਵੀ ਜਾਂ ਜਿਹੜੇ ਸਰਕਾਰੀ ਮੁਲਾਜ਼ਮ, ਉਹਨਾਂ ਦੇ ਕੋਲ ਕਦੇ ਵੀ ਉਹ ਕੰਮ ਕਰਨ ਲਈ ਨਹੀਂ ਆਉਂਦੇ, ਸਿਰਫ ਹਾਜ਼ਰੀ ਲਾਉਣ ਆਉਂਦੇ ਆ।
ਆ ਜਾਣੀ ਆ।
ਇਹ ਵੱਡੇ ਬਹੁਤ ਬੜੇ ਇਸ਼ੂ ਨੇ। ਤੇ ਦੂਜੀ ਗੱਲ ਜਿਹੜੀ ਆ ਸੌ ਪਿੰਡਾਂ ਵਾਲੀ ਗੱਲ ਕੀਤੀ ਆ, ਇਹ ਬਿਲਕੁਲ ਇੱਕ ਕੋਰਾ, ਮਤਲਬ ਇੱਕ ਸਿਰਫ ਝੂਠ, ਸਿਰਫ ਵੋਟਾਂ ਲਈ, ਦੋ ਸਾਲ ਲਈ। ਦੋ ਸਾਲ ਬਾਅਦ ਤੁਸੀਂ ਰਹਿਣਾ ਬਈ, ਤੁਹਾਡੇ ਤਾਂ ਗਿਆਰਾਂ ਮਹੀਨੇ ਨੇ। ਤੁਸੀਂ ਕਿਹਾ ਵੀ ਇਹ ਫੈਸਲਾ ਦੋ ਸਾਲ ਬਾਅਦ ਕਮੇਟੀ ਕਰੂਗੀ, ਬਣਾ ਕੇ ਜਾਵਾਂਗੇ, ਤੇ ਫਿਰ ਤੁਹਾਡਾ ਇਹ 'ਚ ਕੀ ਆ? ਸਿਰਫ ਤੁਸੀਂ ਇੱਕ ਇਹਨੂੰ ਆਪਣੀਆਂ ਕਿਤੇ ਨਾ ਕਿਤੇ ਜ਼ਮੀਨਾਂ ਮਹਿੰਗੀਆਂ ਕਰਨ ਨੂੰ, ਕਿਤੇ ਨਾ ਕਿਤੇ ਆਪਣੀ ਕਲੋਨੀਆਂ ਵਿੱਚ ਡਿਵੈਲਪ ਕਰਨ ਨੂੰ ਵੀ ਕਾਈ ਕੱਲ ਨੂੰ ਭਾਈ ਤੇਰੀ ਵੀ ਸ਼ਹਿਰ ਦੇ ਵਿੱਚ ਲੈ ਆਵਾਂਗੇ, ਕਰ ਲੈ ਆਵਾਂਗੇ। ਇਹ ਸਿਰਫ ਤੇ ਸਿਰਫ ਇਹਦੇ ਉੱਤੇ ਇਹ ਜਿਹੜੀ ਆ ਸੋਚ ਦੇਖੀ ਗਈ ਆ, ਹੋਰ ਕੁਝ ਨਹੀਂ। ਬਾਕੀ ਮੈਂ ਇਹ ਇਸੇ ਸਾਲ 'ਚ ਮੈਂ ਇਹ ਜ਼ਰੂਰ ਇਹ ਗੱਲਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਜੋ ਸ਼ਹਿਰ ਦੀਆਂ ਸੜਕਾਂ ਦਾ ਹਾਲ, ਜੋ ਸ਼ਹਿਰ ਦੇ ਸੀਵਰੇਜ ਦਾ ਹਾਲ ਆ, ਮਤਲਬ ਕੋਈ ਵੀ ਸੁਧਾਰ, ਜੋ ਸ਼ਹਿਰ ਦੇ ਜਿਹੜੇ ਆ ਲਈਅਰ ਵੈਲੀ ਸੀ, ਅੱਜ ਉਹਨਾਂ ਦਾ ਹਾਲ ਦੇਖੋ। ਸਮਾਨ ਜਿਹੜੇ ਅਸੀਂ ਲਾਏ ਸੀ ਉਹ ਲੋਕ ਚੋਰੀ ਕਰ ਕਰਕੇ ਲੈ ਗਏ, ਉੱਥੋਂ ਚੱਕ ਕੇ ਲੈ ਗਏ, ਕੋਈ ਜਵਾਬ ਨਹੀਂ। ਤੇ ਜਿਹੜੇ ਵੀ ਨਾਂ ਇੱਕ ਹੋਰ ਮੈਨੂੰ ਪਤਾ ਲੱਗਿਆ ਵੀ ਜਿਹੜੇ ਸਾਡੇ ਸਿੰਥੈਟਿਕ ਟਰੈਕ ਜਿਹੜੇ ਲਾਏ ਸੀ, ਸਾਡਾ ਸਟੇਡੀਅਮ, ਸਾਡਾ ਬਾਸਕਟਬਾਲ ਕੋਰਟ ਕੋਰਟ ਆ, ਕਿੰਨੇ ਬਾਰਾਂ ਤੇ ਦਸ, ਬਾਈ ਕਰੋੜ ਰੁਪਏ ਉਹ ਤੇ ਇਕੱਲੇ ਤੇ ਖਰਚ ਹੋਇਆ।
ਜਿਹੜਾ ਠੋਕਿਆ ਸੀ ਸਾਡੇ ਮਹੱਲੇ ਠੋਕ ਕੇ ਆਇਆ।
ਇਸੇ ਤਰੀਕੇ ਨਾਲ ਬੈਡਮਿੰਟਨ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਹਿਕਮਾ ਅੱਗੇ ਸਬਲੈਟ ਕਰ ਰਿਹਾ।
ਮੇਰੇ ਸਾਹਮਣੇ ਸਵੇਰੇ ਜਨਾਨੀ ਡਿੱਗੀ ਹੋਈ ਆ, ਸਿਰ ਪਾੜ ਗਿਆ।
ਉਹ ਗੱਲ ਵੀ ਮੇਰੇ ਧਿਆਨ ਚ ਆਈ ਵੀ ਇਹ ਕੰਮ ਨਾ ਕਰ ਲਿਓ, ਇਹ ਕਿਸੇ ਦੇ ਹੱਥ 'ਚ ਪ੍ਰਾਈਵੇਟ ਤੁਸੀਂ ਇਹ ਜਿੱਥੇ ਆਮ ਘਰਾਂ ਦੇ ਮੁੰਡੇ ਪ੍ਰੈਕਟਿਸ ਕਰਨ ਆਉਂਦੇ ਆ, ਮਿਹਨਤ ਕਰਦੇ ਆ, ਤੁਸੀਂ ਇਹ ਕੰਮ ਨਾ ਕਰਿਓ।
ਨਾਲ ਬੱਚੀ ਸਿਰ।
ਮੈਂ ਇਹ ਤੁਹਾਡੇ ਧਿਆਨ 'ਚ ਮੀਡੀਆ ਦੇ ਵੀ ਲਿਆਉਣਾ ਚਾਹੁੰਦਾ ਵੀ ਇਹਨਾਂ ਨੂੰ ਅੱਗੇ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਦੇਣਾ ਚਾਹੁੰਦੇ ਆ, ਪ੍ਰਾਈਵੇਟ ਲੋਕਾਂ ਨੂੰ ਇਹ ਬੜੇ ਬੜੇ ਸਟੇਡੀਅਮ, ਤੇ ਉਹਦੇ ਵਿੱਚ ਉਹ ਆਪਣੀ ਤਰ੍ਹਾਂ ਦੀਆਂ ਪ੍ਰਾਈਵੇਟ ਜਿਹੜੀਆਂ ਖੇਡਾਂ ਕਰਾ ਸਕਣਗੇ, ਪੈਸੇ ਕਮਾ ਸਕਣਗੇ, ਉਹਨਾਂ ਨੂੰ ਇਹ ਦੇਣਾ ਚਾਹੁੰਦੇ ਆ।
ਹੈਗਾ ਉਹ ਸਾਰਾ ਵੇਸਟੇਜ ਸਰਕਾਰੀ ਅਦਾਰੇ ਨੂੰ ਦੇਣ ਦੀ ਗੱਲ ਹੋ ਗਈ ਤੇ ਫਾਈਨਲ ਵੀ ਹੋ ਚੁੱਕਾ ਹੋਇਆ ਵਾ, ਦੋ ਸਾਲ ਦਾ ਕੰਟਰੈਕਟ ਕਰ ਲਿਆ।
ਨਹੀਂ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਗੀ। ਮੈਂ ਇਸ ਗੱਲ ਦੀ ਖੋਜ ਕਰਕੇ ਮੈਂ ਤੁਹਾਡੇ ਨਾਲ ਦੁਬਾਰਾ ਕੱਲ ਫੇਰ ਜਿਹੜੀ ਇਸ ਵਿਸ਼ੇ ਤੇ ਮੈਂ ਗੱਲ ਕਰ ਲੂੰਗਾ। ਪਰ ਅੱਜ ਮੈਂ ਇਹ ਗੱਲ ਕਹਿਣਾ ਵੀ ਇਸ ਸਕੂਲ ਦੇ ਬਾਰੇ ਜਿਹੜਾ ਤੁਸੀਂ ਵਿੱਦਿਆ ਦੀ ਗੱਲ ਕਰਦੇ ਸੀ, ਜਿਹੜੇ ਤੁਸੀਂ ਸਵਿਟਜ਼ਰਲੈਂਡ ਜਾਂ ਕਿੱਥੇ ਭੇਜਦੇ ਸੀਗੇ, ਤੇ ਉਹਨਾਂ ਦਾ ਹਾਲ ਆ। ਉਦੋਂ ਬਾਅਦ ਸਿਵਲ ਹਸਪੀਟਲ ਦਾ ਵੀ ਮੈਂ ਜਾਊਂਗਾ, ਜੋ ਸਿਵਲ ਹਸਪੀਟਲ ਦੇ ਵਿੱਚ ਹਾਲ ਆ, ਜੋ ਉੱਥੇ ਡਾਕਟਰਾਂ ਦੀ ਘਾਟ ਆ, ਜਿਹੜੇ ਮੈਨ ਮੈਡੀਸਨ ਦੇ ਡਾਕਟਰ ਨੇ ਉਹ ਵੀ ਕਿਤੋਂ ਜਗਰਾਉਂ ਤੋਂ ਜਾਂ ਬਾਹਰੋਂ ਆ ਰਹੇ ਆ, ਉੱਥੇ ਵੀ ਕੋਈ ਹਾਲ ਨਹੀਂਗਾ। ਜੋ ਇਹਨਾਂ ਨੇ ਗੱਲਾਂ ਕਹੀਆਂ ਸੀ, ਜਿਹੜੇ ਟੈਸਟ ਨੇ ਉਹ ਵੀ ਕੋਈ ਪ੍ਰਾਈਵੇਟ ਲੈਬਾਂ ਜਿਹੜੇ ਉੱਥੇ ਕਰਕੇ ਭੇਜੇ ਜਾਂਦੇ ਆ, ਉੱਥੇ ਵੀ ਇੱਕ ਅੱਧੇ ਦਿਨ ਚ ਜਿਹੜਾ ਉਹ ਚੈੱਕ ਕਰਾਂਗੇ। ਤੇ ਇਸ ਕਰਕੇ ਅੱਜ ਇਹ ਵਿੱਦਿਆ ਦਾ ਜਿਹੜਾ, ਕਿਉਂਕਿ ਸੈਂਕੜੇ ਬੱਚੇ ਪੜ੍ਹ ਕੇ ਹੁਣ ਨੂੰ ਇੱਥੋਂ, ਸੈਂਕੜੇ ਬੱਚੇ ਇੱਥੋਂ ਪੜ੍ਹ ਕੇ ਕਿਤੇ ਚੰਗੇ ਅਦਾਰਿਆਂ 'ਚ, ਕਿਤੇ ਚੰਗੇ ਕਾਲਜਾਂ, ਯੂਨੀਵਰਸਿਟੀਆਂ ਚਲੇ ਜਾਣੇ ਸੀ। ਇਹ ਵੱਡਾ ਫਿਕਰ ਆ ਇਹਦਾ। ਮੈਂ ਅੱਜ ਸਾਡੀ ਪਾਰਟੀ ਤੇ ਇਹ ਸਖਤੀ ਨਾਲ ਪੰਜ ਬੰਦੇ, ਜਿਵੇਂ ਮੈਂ ਕਿਹਾ, ਜਿੰਨਾ ਚਿਰ ਇਹ ਸਕੂਲ ਨਹੀਂ ਖੁੱਲੂਗਾ, ਪੰਜ ਬੰਦੇ ਲਗਾਤਾਰ ਇਸ ਸਕੂਲ ਦੇ ਗੇਟ ਤੇ ਆ ਕੇ ਰੋਜ਼, ਚਾਹੇ ਉਹ ਥਾਲੀਆਂ ਖੜਕਾਉਣ, ਚਾਹੇ ਉਹ ਘੰਟੀਆਂ ਖੜਕਾਉਣ, ਕਿਵੇਂ ਵੀ ਤੁਹਾਡੇ ਕੰਨਾਂ ਤੱਕ ਆਵਾਜ਼ ਚੰਡੀਗੜ੍ਹ ਤੱਕ ਪਹੁੰਚੇ, ਉਹਦੀ ਕੋਸ਼ਿਸ਼ ਜਿਹੜੀ ਆ ਅਸੀਂ ਸ਼ਾਂਤੀਮਈ ਢੰਗ ਨਾਲ ਕਰਦੇ ਰਹਾਂਗੇ।
ਬਿੱਟੂ ਜੀ, ਤੁਸੀਂ ਸਾਰੇ ਮੁੱਦਿਆਂ ਦੀ।